ਕੀ ਹਾਲ ਆ ਬਾਈ ਸਾਰਿਆਂ ਦੇ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਹਾਨੂੰ ਵੀ ਪਤਾ ਹੀ ਹੈ, ਭੈਣੀ ਬਾਘਾ ਮਾਨਸਾ ਜ਼ਿਲ੍ਹੇ 'ਚ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਦਾ ਟੂਰਨਾਮੈਂਟ ਹੈ ਤੇ ਕਰਤੀਆਂ ਮੁੰਡਿਆਂ ਨੇ ਤਿਆਰੀਆਂ ਸ਼ੁਰੂ ਅੱਜ ਤੇ ਕਰ ਰਿਹਾ ਟਰੈਕ ਪੱਧਰ, ਪੂਰਾ ਵੱਡਾ ਬਣਾ ਰਿਹਾ ਟਰੈਕ। ਦੇਖੋ, ਸਾਰਿਆਂ 'ਚ ਜੋਸ਼ ਪੂਰਾ ਭਰਿਆ ਹੋਇਆ ਹੈ। ਲੈ, ਚੱਲ ਰਿਹਾ ਪੂਰਾ ਜੋਰਾਂ ਤੇ ਕੰਮ। ਸਾਰੇ ਇੱਕ ਦੂਜੇ ਤੋਂ ਉਤਦੀ ਨੇ ਕੇਰਾਂ ਤਾਂ। ਲੈ। ਠੀਕ ਹੈ, ਠੀਕ ਹੈ। ਲੈ, ਹਾਂ, ਜਾਨ। ਆਉਂਦਾ ਕਾਲਾ ਜੀਸੀਬੀ ਵਾਲੇ ਦਾ। ਆ ਫਿਰਦਾ ਜਗਦੀਪ ਵਾਲਾ, ਪਿਛਲੀ ਵਾਰ ਤਾਂ ਧੁੰਮਾਂ ਪਾਤੀਆਂ ਸੀ ਇਹਨੇ, ਐਤਕੀ ਨਹੀਂ ਚਲਾਉਂਦਾ ਪਰ ਮੁੰਡਾ। ਬਾਕੀ ਬਾਈ ਮੁੰਡੇ ਖੜੇ ਆ, ਦਰਸ਼ਕ ਬਣੇ ਉਹ ਵੀ। ਲੈ, ਰੋਜ਼ ਜੀ ਜੋ ਅਪਡੇਟ ਹੋਊ ਤੁਹਾਨੂੰ ਦੇਵਾਂਗੇ। ਓਕੇ, ਵੱਧ ਤੋਂ ਵੱਧ ਬਾਈ ਪਹੁੰਚਿਓ ਤਿੰਨ ਫਰ ਜਨਵਰੀ ਦੋ ਹਜ਼ਾਰ ਛੱਬੀ।